ਸਤਿ ਸ਼੍ਰੀ ਅਕਾਲ ਦੋਸਤੋ, Sandhu Pb31 channel ਤੋਂ ਵਿਖਾ ਰਹੇ ਹਾਂ ਅੱਜ ਤੁਹਾਨੂੰ ਛੋਲਿਆਂ ਦੀ ਚੂਰੀ, ਚਨਾ ਚੂਰੀ, ਸੱਜਣ ਬ੍ਰਾਂਡ, ਚਾਚਾ ਸੱਜਣ ਬ੍ਰਾਂਡ, ਸ਼ੁੱਧ ਚਨਾ ਚੂਰੀ। ਇਹ ਮਿੱਤਰੋ ਚੂਰੀ ਬਹੁਤ ਚੰਗੀ ਚੂਰੀ ਹੈ, ਸਿਉਣੇ ਵਰਗਾ ਰੰਗ ਹੈ ਮਿੱਤਰੋ ਚੂਰੀ ਦਾ। ਆਪਾਂ ਚੂਰੀ ਹਰ ਇੱਕ ਦੁਕਾਨ ਤੋਂ ਇੱਥੋਂ ਆਪਣੇ ਲੋਕਲ ਸ਼ਹਿਰ ਚੋਂ ਲੈ ਲੈਂਦੇ ਹਾਂ ਆਪਾਂ, ਉਹ 'ਚ ਮਿੱਟੀ ਘੱਟਾ ਤੇ ਹੋਰ ਕਈ ਚੀਜ਼ਾਂ ਮੰਨ ਕੇ ਚੱਲੋ, ਜਿਵੇਂ ਮੱਕੀ ਲਾ ਲਓ, ਚੌਲ ਲਾ ਲਓ, ਇਹ ਕਈ ਚੀਜ਼ਾਂ ਰਗੜ ਕੇ ਵਿੱਚ ਪਾ ਦਿੰਦੇ ਨੇ। ਸਹੀ ਚਨਾ ਚੂਰੀ ਆਪਾਂ ਨੂੰ ਨਹੀਂ ਮਿਲਦੀ। ਇਹ ਚਨਾ ਚੂਰੀ ਦਾ ਤੁਸੀਂ ਰੰਗ ਕਲਰ ਵੇਖਿਓ ਤੇ ਚਾਹੇ ਆਪਾਂ ਦਾਲ ਬਣਾ ਲਈਏ ਮਿੱਤਰੋ ਇਹਦੀ, ਇੰਨੀ ਚੰਗੀ ਚੂਰੀ ਹੈ ਇਹ। ਰੇਟ ਹੈ ਇਹਦਾ ਮਿੱਤਰੋ ਗੱਟੇ ਦਾ 2100, 50 ਕਿਲੋ ਦਾ ਗੱਟਾ ਤੇ 4200 ਨੂੰ ਮਿੱਤਰੋ ਕੁਇੰਟਲ ਆਉਂਦੀ ਹੈ ਇਹ। ਬਹੁਤ ਚੰਗੀ ਚਨਾ ਚੂਰੀ ਹੈ। ਕਿਲੋ ਤੋਂ 1.5 ਕਿਲੋ ਤੋਕੜ ਪਸ਼ੂ ਵੀ ਮਿੱਤਰੋ ਦੁੱਧ ਵਧ ਗਏ ਇਹਦੇ ਨਾਲ। ਤੁਹਾਨੂੰ ਕਰਾਉਣੇ ਆ ਚੈੱਕ, ਵੇਖ ਕੇ ਤੁਸੀਂ ਚੂਰੀ ਦਾ ਸ਼ੇਅਰ ਕਮੈਂਟ ਕਰਿਓ ਕਿ ਚੂਰੀ ਤੁਹਾਨੂੰ ਕਿੱਦਾਂ ਦੀ ਲੱਗੀ। ਕਰਾਉਣੇ ਆ ਜਾਓ ਮਿੱਤਰੋ ਤੁਹਾਨੂੰ ਚੈੱਕ। ਆ ਪਹਿਲਾਂ ਇਹਨਾਂ ਦਾ ਮਾਰਕਾ ਵੇਖ ਲਓ, ਚਾਚਾ ਸੱਜਣ ਬ੍ਰਾਂਡ, ਸਸਤਾ ਨਹੀਂ ਵਧੀਆ ਹੈ। ਆ ਗਿਆ ਮਿੱਤਰੋ ਇਹਨਾਂ ਦਾ ਮੋਬਾਈਲ ਨੰਬਰ, ਇਹ ਆ ਕਰ ਲਓ ਚੈੱਕ, ਸਕਰੀਨਸ਼ਾਟ ਲੈ ਲਿਓ। ਅੱਗੇ ਕਰਾਉਣੇ ਆ ਤੁਹਾਨੂੰ ਚੈੱਕ। ਆਹ ਗੱਟਾ ਖੁੱਲ੍ਹਾ ਆਪਣੇ ਕੋਲੇ, ਥੋੜ੍ਹੇ ਦਿਨ ਹੀ ਹੋਏ ਆ ਮਿੱਤਰੋ ਲਿਆਂਦੇ ਨੂੰ। ਆ ਚੈੱਕ ਕਰ ਲਓ, ਕਲਰ ਵੇਖੋ ਮਿੱਤਰੋ ਤੁਸੀਂ ਇਹਦਾ, ਦਿਨੇ ਵੇਖੋਗੇ ਨਾ ਸੁਨਹਿਰੀ ਰੰਗ ਕਲਰ ਆ ਪੂਰਾ। ਆ ਵੇਖੋ ਮਿੱਤਰੋ, ਕੋਈ ਮਿੱਟੀ ਘੱਟਾ ਕੁਛ ਨਹੀਂ ਇਹ ਚ, ਨਿਰਾ ਵੇਸਣ ਹੀ ਹੈ। ਸਮੈਲ ਵੀ ਵੇਸਣ ਤਰ੍ਹਾਂ ਪੂਰੀ ਆਉਂਦੀ ਹੈ ਮਿੱਤਰੋ, ਜਿਵੇਂ ਆਪਾਂ ਵਿਆਹ ਸ਼ਾਦੀ 'ਚ ਗੱਟਾ ਖੋਲ੍ਹਦੇ ਆ ਨਾ ਵੇਸਣ ਵਾਲਾ, ਉਸੇ ਤਰ੍ਹਾਂ ਦੀ ਆ। ਵੇਖ ਲਓ, ਆ ਵੇਸਣ ਵੇਖ ਲਓ ਮਿੱਤਰੋ, ਬਹੁਤ ਵਧੀਆ ਚੂਰੀ ਹੈ। ਤੁਸੀਂ ਇੱਕ ਵਾਰੀ ਜ਼ਰੂਰ ਇਹ ਵਰਤ ਕੇ ਵੇਖਿਓ। ਹਿਸਾਰ ਵਾਲਿਆਂ ਦੀ ਇਹ ਚੂਰੀ ਹੈ ਮਿੱਤਰੋ। ਆ ਇੰਨਾ ਗੱਟਾ ਆਪਾਂ ਪਾਇਆ, ਅੱਧਾ ਗੱਟਾ ਹਜੇ। ਆ ਕਲਰ ਗੱਟੇ 'ਚ ਵੀ ਵੇਖ ਲਓ ਤੁਸੀਂ ਇਹਦਾ। ਤੇ ਦੁੱਧ ਪਲੱਸ ਹੀ ਹੋ ਕੇ ਆਇਆ। ਤੇ ਬਾਹਲੀਆਂ ਚੀਜ਼ਾਂ ਪਾਉਣ ਦੀ ਮਿੱਤਰੋ ਲੋੜ ਨਹੀਂ ਪਸ਼ੂਆਂ ਨੂੰ। ਵੜੇਵਿਆਂ ਦੀ ਖਲ, ਚਣਾ ਚੂਰੀ ਤੇ ਆਪਣਾ ਲੇਟੀ, ਕਣਕ ਘਰ ਦੀ ਹੁੰਦੀ ਹੈ। ਇਹ ਤਿੰਨ ਚੀਜ਼ਾਂ 'ਚ ਹੀ ਦੁੱਧ ਹੈ ਮਿੱਤਰੋ। ਵੱਧ ਤੋਂ ਵੱਧ ਆਪਾਂ ਵੜੇਵੇਂ ਪਾ ਸਕਦੇ ਹਾਂ ਨਾਲ।
ਬਹੁਤ ਵਧੀਆ ਕੁਆਲਿਟੀ ਹੈ। 4200 ਰੁਪਏ ਕੁਇੰਟਲ ਹੈ ਤੇ ਮੋਬਾਈਲ ਨੰਬਰ ਇਹਨਾਂ ਦਾ ਗੱਟੇ ਦੇ ਉੱਤੇ ਲਿਖਿਆ ਹੈ। video ਵਧੀਆ ਲੱਗੀ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿ ਚੂਰੀ ਤੁਹਾਨੂੰ ਕਿੱਦਾਂ ਦੀ ਲੱਗੀ। ਮਿੱਤਰੋ, ਲਾਈਕ ਤੁਸੀਂ ਬਹੁਤ ਘੱਟ ਕਰਦੇ ਹੋ, ਵਿਊ ਬਹੁਤ ਆ ਜਾਂਦੇ ਨੇ, ਲਾਈਕ ਬਹੁਤ ਘੱਟ ਆਉਂਦੇ ਨੇ। ਤੇ ਗੂਠਾ ਮਾੜਾ ਜਿਹਾ ਦੱਬ ਦਿਆ ਕਰੋ, ਕੋਈ ਜ਼ੋਰ ਨਹੀਂ ਆਉਂਦਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ video ਹੋਰ ਤੁਹਾਡੇ ਵਾਸਤੇ ਲਿਆਉਂਦੇ ਰਵਾਂਗੇ। ਧੰਨਵਾਦ ਜੀ।